ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਸਿਹਤਮੰਦ ਬਣ ਰਿਹਾ, ਜਿਸ ਦੇ ਚਲਦਿਆਂ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ 'ਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗ ਕਰ ਰਹੇ ਨੇ ਤੇ ਬਿਮਾਰੀਆਂ ਨੂੰ ਦੂਰ ਭਜਾ ਰਹੇ ਨੇ।
ਮੇਰਾ ਨਾਮ ਅਨਿਲ ਸਲੂਜਾ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਹੜੀ ਸੀਐਮ ਦੀ ਯੋਗਸ਼ਾਲਾ ਇਹਨਾਂ ਨੇ ਸ਼ੁਰੂ ਕੀਤੀ ਹੈ। ਬਹੁਤ ਅੱਛਾ ਇਨੀਸ਼ੀਏਟਿਵ ਹੈ ਇਹ, ਤੁਹਾਡੀ ਸਿਹਤ ਨੂੰ, ਆਪਣੇ ਤਨ ਨੂੰ, ਮਨ ਨੂੰ ਸਵਸਥ ਰੱਖਣ ਲਈ ਸਭ ਤੋਂ ਗੁੱਡ ਇਨੀਸ਼ੀਏਟਿਵ ਹੈ।
ਇਸ ਮੁਹਿੰਮ ਤਹਿਤ ਜਿੱਥੇ ਲੋਕ ਮਾਨਸਿਕ ਅਤੇ ਸਰੀਰਕ ਤੰਦਰੁਸਤ ਹੋ ਰਹੇ ਨੇ, ਉੱਥੇ ਹੀ ਤਜਰਬੇਕਾਰ ਟ੍ਰੇਨਰਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ ਹੈ।
ਮੇਰਾ ਨਾਮ ਜੋਤੀ ਕੌਰ ਹੈ ਤੇ ਮੈਨੂੰ 1.5 ਸਾਲ ਹੋ ਚੁੱਕਿਆ ਹੈ, ਮੈਂ ਹਰ ਇੱਕ ਵਰਗ ਦੇ ਲੋਕਾਂ ਨੂੰ ਯੋਗਾ ਸਿਖਾ ਰਹੀ ਹਾਂ। ਅਸਥਮਾ ਦੀ ਪ੍ਰੋਬਲਮ, ਸਰਵਾਈਕਲ ਦੀ ਪ੍ਰੋਬਲਮ, ਮੋਟਾਪੇ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਸੀ, ਬੀਪੀ ਹਾਈ ਹੁੰਦਾ ਸੀ, ਉਹਨਾਂ ਦੀ ਕਾਫੀ ਬਿਮਾਰੀਆਂ ਦੂਰ ਦੂਰ ਹੋਈਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇੱਕ ਆਸ ਰੱਖੀ ਗਈ ਸੀਗੀ ਭਾਰਤੀਆਂ ਵੱਲੋਂ, ਕਿਉਂਕਿ ਬੀਤੇ ਦਿਨੀ ਜਰਮਨੀ ਦੇ ਨਾਲ ਜਦੋਂ ਮੈਚ ਹੋਇਆ ਸੀਗਾ ਹਾਕੀ ਦਾ, ਨਿਰਾਸ਼ਾ ਵੇਖਣ ਨੂੰ ਮਿਲੀ ਸੀਗੀ, ਪਰ ਅੱਜ ਫਿਰ ਦੁਬਾਰਾ ਜਿਹੜਾ ਬ੍ਰਾਊਨ ਮੈਡਲ ਸੀ ਜਿੱਤ ਲਿਆ ਗਿਆ। 2-1 ਦੀ ਬੜਤ ਦੇ ਨਾਲ ਭਾਰਤ ਦੀ ਝੋਲੀ ਦੇ ਵਿੱਚ ਬ੍ਰਾਊਨ ਮੈਡਲ ਪਿਆ ਔਰ ਕੁਝ ਦਿਨਾਂ ਬਾਅਦ ਸਾਰੀ ਹਾਕੀ ਜਿਹੜੀ ਬ੍ਰਿਗੇਡ ਹੈਗੀ ਹਰਮਨਪ੍ਰੀਤ ਦੀ, ਉਹ ਸਾਰੀ ਜਲੰਧਰ ਪੁੱਜੇਗੀ, ਇੱਥੇ ਸਵਾਗਤ ਕੀਤਾ ਜਾਣਾ। ਔਰ ਮੇਰੇ ਨਾਲ ਕੁਝ ਜਿਹੜੇ Sukhjit ਹੈਗੇ, ਉਹਨਾਂ ਦੇ ਮਹੱਲਾ ਵਾਸੀ ਹੈਗੇ ਨੇ, ਗੱਲਬਾਤ ਕਰਦੇ ਆ ਕਿ ਆਖਰਕਾਰ ਕਿਵੇਂ ਲੱਗਿਆ। ਪੰਜਾਬ ਪੁਲਿਸ ਦੀ ਨੌਕਰੀ ਕਰਦੇ ਹੋ, ਅਕਸਰ ਤੁਸੀਂ ਸਾਡੀਆਂ ਫੋਟੋਆਂ ਖਿੱਚਦੇ ਆ, ਅੱਜ ਦੱਸੋ ਤੁਹਾਡੀ ਬਾਈਟ ਕਰਨ ਲੱਗੇ ਆ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਗੁਆਂਢੀ ਨੇ ਬ੍ਰਾਊਨਜ਼ ਮੈਡਲ ਜਿੱਤਿਆ।
ਸਰ, ਬਹੁਤ ਹੀ ਪ੍ਰਾਊਡ ਵਾਲੀ ਗੱਲ ਹੈ, ਬਹੁਤ ਹੀ ਇੱਦਾਂ ਫੀਲ ਹੋ ਰਿਹਾ ਜੀ, ਵੀਆਈਪੀ ਵਾਲੀ ਫੀਲਿੰਗ ਆ ਰਹੀ ਕਿ ਸਾਡੇ ਮੁਹੱਲੇ ਦਾ ਬੰਦਾ ਜੀ ਵਰਲਡ ਲੈਵਲ ਤੇ ਮੈਡਲ ਜਿੱਤਿਆ ਜੀ। ਬਹੁਤ ਪ੍ਰਾਊਡ ਵਾਲੀ ਗੱਲ ਹੈ ਜੀ। Sukhjit ਨੂੰ ਅਸੀਂ ਹਮੇਸ਼ਾ ਦੇਖਦੇ ਸੀ, ਜਦੋਂ ਵੀ ਆਉਂਦਾ ਸੀ ਪ੍ਰੈਕਟਿਸ ਪ੍ਰੈਕਟਿਸ ਬਹੁਤ ਘੱਟ ਕਰ ਆਉਂਦਾ ਸੀ, ਹਮੇਸ਼ਾ ਗਰਾਊਂਡ 'ਚ ਹੀ ਤਿਆਰ ਦੇਖਿਆ ਜੀ ਉਹਨੂੰ।
ਤੇ ਹੁਣ ਜਦੋਂ ਆਉਣਾ, ਕਿਵੇਂ ਆ ਸਵਾਗਤ ਕਰਨਾ?
ਜੀ, ਸਾਰਾ ਜਲੰਧਰ ਦੇਖੂਗਾ ਜੀ, ਸਵਾਗਤ ਕਰਾਂਗੇ ਜੀ ਅਸੀਂ। ਬਹੁਤ ਪਲਾਨ ਤੇ ਕਰਾਂਗੇ ਜੀ, ਪੂਰਾ ਟੈਂਟ ਲਾਵਾਂਗੇ, ਢੋਲ ਵਜਾਵਾਂਗੇ, ਪਟਾਕੇ ਚਲਾਵਾਂਗੇ ਜੀ।
ਹਾਂ, ਅੱਛਾ,
ਬਿਲਕੁਲ ਜੀ, ਐਨ ਕਹਿੰਦੇ ਨਾ ਜਾਨ ਗਲੇ 'ਚ ਫਸੀ ਹੋਈ ਸੀ ਸਾਡੀ ਜਦੋਂ ਅਸੀਂ ਮੈਚ ਦੇਖਦੇ, ਜਦੋਂ ਪੈਨਲਟੀ ਕੋਰਨਰ ਤੇ ਕੋਰਨਰ ਆ ਰਹੀ ਸੀ ਤੇ ਰੋਕ ਰਹੇ ਸੀ।
ਹਾਂ।
ਬਹੁਤ ਮਿਹਨਤ ਕੀਤੀ ਟੀਮ ਨੇ ਤੇ ਬਹੁਤ ਯਾਨੀ ਕਿ ਵਧੀਆ ਫੀਲ ਹੋ ਰਿਹਾ ਜੀ।
ਤਾਂ ਬਿਲਕੁਲ ਜਿਹੜੇ ਲੋਕ ਮਹੱਲੇ ਦੇ ਲੋਕ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਕਿਉਂਕਿ ਮਹੱਲੇ ਦੇ ਵਿੱਚ ਰਹਿੰਦੇ ਸੀ, ਅਕਸਰ ਇੱਕ ਦੂਜੇ ਨਾਲ ਮੇਲ ਮਿਲਾਪ ਹੁੰਦਾ ਸੀਗਾ, ਗੱਲਬਾਤ ਕਰਦੇ ਹੁੰਦੇ ਸੀਗੇ, ਪਰ ਇਸ ਵੇਲੇ ਜਿਹੜਾ ਅੱਜ ਉਹਨਾਂ ਨੇ ਪਲੈਂਟੀ ਕਾਰਨਰ ਰੋਕੇ ਨੇ, ਜਿਹੜੇ 2-1 ਨਾਲ ਜਿੱਤ ਹਾਸਲ ਕੀਤੀ ਹੈ, ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਜ਼ਰੂਰ ਹੈਗਾ। ਮੇਰੇ ਨਾਲ ਇੱਥੇ ਦੇਖੋ, ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦਾ ਇੱਕ ਵਾਰੀ। ਮੁਹੱਲੇ ਦੇ ਜਿਹੜੇ ਉਹਨਾਂ ਦੇ ਆਸ-ਪਾਸ ਦੇ ਲੋਕ ਹੈਗੇ ਨੇ ਆ, ਉਹ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ, ਇੱਕ ਦੂਜੇ ਨਾਲ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹੋਏ ਨਜ਼ਰ ਆ ਰਹੇ ਨੇ। Sukhjit ਦੇ ਮੰਮੀ ਸਾਡੇ ਨਾਲ ਹੈਗੇ ਨੇ। ਅੱਜ ਕਿਵੇਂ ਲੱਗਿਆ? ਕਿਉਂਕਿ ਅੱਜ ਬੜਾ ਦਿਲ ਧੱਕੂ ਧੱਕੂ ਕਰਦਾ ਪਿਆ ਸੀ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਆ। ਸਾਡੇ ਸਾਰੇ ਗਲੀ ਮਹੱਲੇ ਵਾਲੇ ਇਦਾਂ ਲੱਗਦੇ ਕਿ ਜਿੱਦਾਂ ਸਾਡੇ ਆਪਣਾ ਪਰਿਵਾਰ ਹੁੰਦਾ ਵਾ।
ਨਹੀਂ, ਅੱਜ ਧੜਕਣਾਂ ਵਧੀਆ ਪਈਆਂ, ਮੈਂ ਵੇਖਿਆ ਤੁਹਾਡੀਆਂ ਧੜਕਣਾਂ ਵਧਣ ਡਈਆਂ ਵੀ।
ਹਾਂਜੀ ਹਾਂਜੀ, ਵਧਣ ਡਈਆਂ, ਖੁਸ਼ੀ ਦੇ ਕਰਕੇ ਤਾਂ ਹੁੰਦਾ ਹੀ ਆ ਫਿਰ। ਮਸੀਂ ਟਾਈਮ ਲਿਆਂਦਾ ਮਾਲਕ ਨੇ।
ਤੇ ਜਦੋਂ ਹਰਾ ਕਾਰਡ ਦਿੱਤਾ ਰੈਫਰੀ ਨੇ, ਉਦੋਂ ਕੀ ਹੋਇਆ ਸੀਗਾ? ਉਦੋਂ ਤੁਸੀਂ ਥੋੜਾ ਝਟਕਾ ਲੱਗਾ ਸੀ।
ਉਦੋਂ ਮਾੜਾ ਜਿਹਾ ਹੋ ਗਿਆ ਸੀ ਮਾੜਾ ਜਿਹਾ, ਹਾਂਜੀ, ਥੋੜਾ ਝਟਕਾ ਲੱਗ ਗਿਆ ਸੀਗਾ, ਪਰ ਚਲੋ ਮਾਲਕ ਨੇ ਸੈੱਟ ਕਰ ਦਿੱਤਾ।
ਤੇ ਹੁਣ ਫੇਰ ਆ ਰਿਹਾ ਜਿਗਰ ਦਾ ਟੋਟਾ।
ਹਾਂਜੀ ਹਾਂਜੀ ਹਾਂਜੀ, ਜਿਗਰ ਦਾ ਟੁੱਟਾ ਆ ਰਿਹਾ, ਖੁਸ਼ੀਆਂ ਨਾਲ ਲੈ ਕੇ ਆਵਾਂਗੇ ਅੰਮ੍ਰਿਤਸਰ ਤੋਂ। ਹਾਂਜੀ, Sukhjit ਸਿੰਘ ਕਾਕੇ ਨੂੰ ਲੈ ਕੇ ਆਵਾਂਗੇ, ਬਹੁਤ ਵਧੀਆ ਉਹਦੀ ਗੇਮ ਆ। ਹਾਂਜੀ।
ਤੁਸੀਂ ਕਿਵੇਂ ਵੇਖਦੇ ਹੋ? ਅੱਜ ਤੁਸੀਂ ਵੀ ਨਾਲ ਹੀ ਬੈਠੇ ਸੀਗੇ, ਅੱਜ ਖੁਸ਼ੀ ਦਾ ਮਾਹੌਲ ਹੈਗਾ, ਭਾਰਤ ਦੀ ਝੋਲੀ 'ਚ Bronze Medal ਪਿਆ ਆ, ਤੁਹਾਡੇ ਹੱਥਾਂ ਦੇ ਵਿੱਚ ਖੇਡ ਜੰਮ ਪਲ ਕੇ ਐਡਾ ਵੱਡਾ ਹੋਇਆ, ਕਿਵੇਂ ਵੇਖਦੇ ਹੋ?
ਹਾਂਜੀ ਹਾਂਜੀ, ਸਾਨੂੰ ਤੇ ਬਹੁਤ ਵਧੀਆ ਲੱਗਾ। ਅਸੀਂ ਮੈਚ ਜਦੋਂ ਦੇਖਦੇ ਤੇ ਅਸੀਂ ਬਾਬਾ ਜੀ ਦੇ ਅੱਗੇ ਅਰਦਾਸ ਕਰਦੇ ਸੀ ਕਿ ਬਾਬਾ ਜੀ, ਬਸ ਸਾਡੀ ਇੰਡੀਆ ਜਿੱਤ ਕੇ ਆਵੇ, ਸਾਡਾ ਬੇਟਾ ਜਿੱਤ ਕੇ ਆਵੇ।
ਅੱਛਾ, ਤਾਂ ਬਾਬਾ ਜੀ ਦੀ ਅਰਦਾਸ ਜਿਹੜੀ ਸੀ ਉਹ ਪੂਰੀ ਹੋ ਗਈ।
ਹਾਂਜੀ, ਇਹ ਪੂਰੀ ਹੋ ਗਈ ਹੈ ਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਬਹੁਤ।
ਤੁਸੀਂ ਕਿਵੇਂ ਵੇਖਦੇ ਹੋ ਅੱਜ ਮਹੱਲੇ 'ਚ ਰੌਣਕਾਂ ਲੱਗਣੀਆਂ ਆਉਣ ਵਾਲੇ ਦਿਨਾਂ 'ਚ?
ਬੜੀਆਂ ਰੌਣਕਾਂ ਅਸੀਂ ਤੇ ਮੈਂ ਤਾਂ ਤੁਹਾਨੂੰ ਦੱਸਿਆ, ਮੈਂ ਅੱਗੇ ਅਰਦਾਸ ਕਰਾ ਕੇ ਆਈ ਹਾਂ ਗੁਰਦੁਆਰੇ, ਆ ਸੁਖਮਨੀ ਸਾਹਿਬ ਦੇ ਪਾਠ ਚੱਲਣ ਡਏ ਸੀ ਤੇ ਮੈਂ ਇਹੀ ਕਹਿੰਦੀ ਸੀ ਸਾਡਾ Sukhjit ਨਾ ਜਿੱਤ ਕੇ ਆਵੇ।
ਹਾਂ ਹਾਂ ਹਾਂ।
ਹਾਂ, ਹਾਂਜੀ ਹਾਂਜੀ ਹਾਂਜੀ, ਅੱਜ ਹੀ ਦੇਖਿਆ ਮੈਂ ਤਾਂ।
ਮੈਚ ਵੇਖਿਆ? ਪਹਿਲਾਂ ਨਹੀਂ ਵੇਖਿਆ ਜੀ?
ਨਹੀਂ, ਪਹਿਲੇ ਨਹੀਂ ਦੇਖਿਆ ਮੈਂ। ਮੈਨੂੰ
ਹਾਂਜੀ, ਮੈਨੂੰ ਐ ਲੱਗਦਾ ਜਿਵੇਂ ਭੰਗੜਾ ਪਾਉਣ ਨੂੰ ਦਿਲ ਕਰਦਾ ਤੁਹਾਡਾ।
ਮੇਰਾ ਜੀ ਕਰਦਾ ਮੈਂ ਪਾਉਣੀ ਹੁਣੇ ਹੀ, ਹੁਣੇ ਹੀ ਪਾਉਣੀ ਆ ਭੰਗੜਾ। ਮੈਂ ਜ਼ਰੂਰ ਪਾਉਂ Sukhjit ਦਾ, ਮੈਂ ਜ਼ਰੂਰ ਪਾਉਂ ਭੰਗੜਾ। ਹਾਂ।
ਤਾਂ ਬਿਲਕੁਲ ਇੰਤਜ਼ਾਰ ਹੋ ਰਿਹਾ ਹੈ ਕਿ Sukhjit ਆਵੇ। ਮੈਂ ਥੋੜਾ ਜਿਹਾ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ, ਤੁਹਾਨੂੰ ਕਿਵੇਂ ਲੱਗਾ? ਕਿਉਂਕਿ ਗੁਆਂਢ ਆ, ਭਰਾ ਆ, ਅੱਜ ਪਹਿਲੀ ਵਾਰੀ ਓਲੰਪਿਕ 'ਚ ਖੇਡਿਆ, ਤੇ ਕਿਵੇਂ ਲੱਗਿਆ ਜਦੋਂ ਲਗਾਤਾਰ ਗੋਲ ਹੋ ਰਹੀ ਸੀ, ਜਿੱਤ ਵੱਲ ਨੂੰ ਵਧ ਰਹੀ ਸੀ ਭਾਰਤੀ ਟੀਮ, ਕਿਵੇਂ ਲੱਗ ਰਿਹਾ ਸੀ?
ਨਹੀਂ, ਬਹੁਤ ਵਧੀਆ ਲੱਗ ਰਿਹਾ ਸੀ। ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਖੇਡਿਆ।
ਅਰਦਾਸਾਂ ਕੀਤੀਆਂ ਖੂਬ?
ਹਾਂਜੀ ਹਾਂਜੀ, ਬਹੁਤ ਅਰਦਾਸ ਕੀਤੀ ਜੀ, ਅੱਗੇ ਵੀ ਜਿੱਤ ਪ੍ਰਾਪਤ ਕਰੇ।
ਤੇ ਹੁਣ ਜਦੋਂ ਆਉਣਾ Sukhjit ਨੇ, ਕਿਹੋ ਜਿਹਾ ਮਾਹੌਲ ਹੋਣਾ?
ਬਹੁਤ ਵਧੀਆ ਨਾ, ਅਸੀਂ ਵਿਆਹ ਵਾਂਗੂ ਕਰਨਾ, ਜਿਵੇਂ ਵਿਆਹ ਤੇ ਕਰੀਦਾ ਨਾ ਫੰਕਸ਼ਨ, ਉਵੇਂ ਕਰਾਂਗੇ। ਸਾਰੇ ਨੱਚਾਂਗੇ, ਟੱਪਾਂਗੇ, ਭੰਗੜਾ ਪਾਵਾਂਗੇ। ਹਾਂਜੀ।
ਤਾਂ ਗੱਲਬਾਤ ਅੱਗੇ ਵੀ ਜਾਰੀ ਰਹੇਗੀ ਲੋਕਾਂ ਨਾਲ ਜਿਹੜੇ।
ਤੁਸੀਂ ਮੈਚ ਵੇਖ ਰਹੇ ਸੀਗੇ, ਫੋਟੋਆਂ ਵੀ ਖਿੱਚ ਰਹੇ ਸੀਗੇ Sukhjit ਦੇ ਪਾਪਾ ਦੀਆਂ, ਕਿਵੇਂ ਲੱਗਿਆ ਅੱਜ ਮੈਚ?
ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਜੀ ਦੇਖ ਕੇ ਮੈਚ ਨੂੰ, ਤੇ ਮੈਂ Sukhjit ਨੂੰ, ਆਪਣੇ ਛੋਟੇ ਵੀਰ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਤੇ ਕਿ ਹੋਰ ਤਰੱਕੀ ਕਰੇ ਕੋਈ ਮੈਚ 'ਚ।
ਵੱਡੇ ਭਰਾ ਨੂੰ ਵੈਸੇ ਜ਼ਿਆਦਾ ਚਾਅ ਹੁੰਦਾ।
ਬਿਲਕੁਲ ਜੀ, ਬਿਲਕੁਲ, ਬਹੁਤ ਚਾਅ ਹੈ ਜੀ, ਬਿਲਕੁਲ ਬਹੁਤ ਖੁਸ਼ੀ ਆ। ਢੋਲ ਦੇ ਨਾਲ ਉਹਨੂੰ ਲੈ ਕੇ ਆਵੇਂ ਘਰ।
ਅਸੀਂ ਤਾਂ ਉਦੋਂ ਦਾ ਹੀ ਮੈਚ ਵੇਖਦੇ ਪਏ, ਉਦੋਂ ਦਾ ਹੀ ਅਸੀਂ ਤਾਂ ਬੜੇ ਖੁਸ਼ ਆ, ਅਸੀਂ ਤੇ ਬਹੁਤ ਜ਼ਿਆਦਾ।
ਬਿਲਕੁਲ ਜੀ।
ਹਾਂਜੀ,
ਤੁਸੀਂ ਖਾਸ ਕਰਕੇ ਮਹਿਮਾਨਾਂ ਦਾ ਕਿਹਾ, ਤੁਸੀਂ ਰਸੋਈ ਦੀ ਭੂਮਿਕਾ ਵਧੀਆ ਨਿਭਾਈ ਅੱਜ।
ਰਸੋਈ ਦੀ ਮੈਚ ਵੀ ਵੇਖਿਆ ਮੈਂ, ਸਭ ਕੁਝ ਦੇਖਤਾ ਵੇਖਿਆ ਜੀ। ਮੈਨੂੰ ਬਹੁਤ ਖੁਸ਼ੀ ਹੋਈ ਉਹ ਵੇਖ ਕੇ। ਮੇਰਾ ਬੇਟਾ ਹੈ ਛੋਟਾ, ਮੇਰੇ ਨਾਲ ਬਹੁਤ ਪਿਆਰ ਕਰਦਾ, ਮੇਰੇ ਨਾਲ ਐਵੇਂ ਨਹੀਂ ਕਹਿਣਾ ਹੈਗਾ। ਬਹੁਤ ਅੱਛਾ ਬੇਟਾ ਹੈ ਸਾਡਾ। ਅਸੀਂ ਕਹਿੰਦੇ ਅੱਗੋਂ ਰੱਬ ਉਹਨੂੰ ਤਰੱਕੀ ਦੇਵੇ, ਉਹਨੂੰ ਖੁਸ਼ੀਆਂ ਦੇਵੇ, ਉਹਨੂੰ ਮੁੜ ਕੇ ਫਿਰ ਜਿੱਤ ਕੇ ਆਵੇ ਮੁੰਡਾ ਤਾਂ ਸਾਡਾ।
ਪਰਮਾਤਮਾ ਨੂੰ ਤਰੱਕੀਆਂ ਬਖਸ਼ੇ, ਹਰ ਮੈਦਾਨ ਉਹਦਾ ਫਤਿਹ ਕਰਾਵੇ।
ਅੱਛਾ, ਪਹਿਲਾ ਓਲੰਪਿਕ ਸੀਗਾ Sukhjit ਦਾ, ਉਹਨੂੰ ਗ੍ਰੀਨ ਕਾਰਡ ਵੀ ਦਿੱਤਾ ਰੈਫਰੀ ਨੇ, ਉਦੋਂ ਥੋੜਾ ਜਿਹਾ ਦਿਲ ਨੂੰ ਧੱਕਾ ਤਾਂ
ਹਾਂਜੀ,
ਹਾਂਜੀ, ਥੋੜਾ ਹਾਰ ਲੱਗਾ ਸੀ
ਲੱਗਾ ਸੀਗਾ।
ਬਿਲਕੁਲ, ਥੋੜਾ ਹੁੰਦਾ ਤਾਂ ਹੈ ਹੀ ਹੈ ਮਨ 'ਚ ਕਿ ਜੋ ਗ੍ਰੀਨ ਕਾਰਡ ਮਿਲ ਜੇ ਪਲੇਅਰ ਨੂੰ, ਹੁੰਦਾ ਹੀ ਹੈ ਥੋੜਾ ਜਿਹਾ ਫੀਲ ਤਾਂ ਹੁੰਦਾ ਹੀ ਹੈ ਸਭ ਨੂੰ ਜੋ ਟੀਮ
ਬਸ ਅਸੀਂ ਮਨ ਨਹੀਂ ਛੱਡਿਆ, ਅਸੀਂ ਮਨ ਨਹੀਂ ਛੱਡਿਆ।
ਤੇ ਹੁਣ Sukhjit ਨੇ ਆ ਜਾਣਾ ਇੱਕ ਦੋ ਦਿਨਾਂ ਨੂੰ, ਜਦੋਂ ਐਂਡਿੰਗ ਹੋਣੀ ਆ ਓਲੰਪਿਕ ਦੀ, ਕਿੱਦਾਂ ਦੀਆਂ ਤਿਆਰੀਆਂ ਰਹਿਣਗੀਆਂ?
ਦੇ। ਹਾਂਜੀ ਹਾਂਜੀ, ਤਿਆਰੀਆਂ ਦੇਖੋ ਜੀ ਤੁਹਾਡੇ ਸਾਹਮਣੇ, ਸਾਰਿਆਂ ਦੇ ਮਨਾਂ 'ਚ ਬਹੁਤ ਚਾਅ ਹੈ ਜੀ, ਖੁਸ਼ ਹੈ ਜੀ ਸਾਰੇ।
ਮੈਂ ਇੱਕ ਚੀਜ਼ ਮੈਨੂੰ ਲੱਗਦਾ ਤੁਹਾਡੇ ਖਾਲਦੀ ਪਈ ਆ ਕੁਝ ਵੀ ਭੰਗੜਾ ਪਾਉਣ ਨੂੰ, ਜੇ ਤੂੰ ਉੱਡੂ ਉੱਡੂ ਕਰਦਾ ਪਿਆ, ਪਰ
ਬਿਲਕੁਲ, ਅਸੀਂ ਤਾਂ ਢੋਲ ਵਾਲੇ ਦੀ ਵੇਟ ਕਰ ਰਹੇ ਜੀ, ਅੱਜ ਤਾਂ ਅਸੀਂ ਤਾਂ ਭੰਗੜਾ ਪਾਉਣਾ ਜੀ, ਬਿਲਕੁਲ ਮਨ 'ਚ ਨਹੀਂ ਚਾਅ, ਢੋਲੀ ਦੀ ਵੇਟ ਕਰ ਰਹੇ ਜੀ ਅਸੀਂ।
ਦਿਲ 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 ਹਲੇ ਵੀ ਉੱਡੂ ਉੱਡੂ ਕਰਨ ਡਿਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ, ਹੁੰਦਾ ਹੀ ਹੈ, ਮਨ 'ਚ ਖੁਸ਼ੀ ਤਾਂ ਹੁੰਦਾ ਹੀ ਆ, ਬਿਲਕੁਲ ਜੀ।
ਤਾਂ ਬਿਲਕੁਲ ਇਸ ਵੇਲੇ ਮਾਹੌਲ ਜਿਹੜਾ ਜਲੰਧਰ ਦੇ ਰਾਮਾ ਮੰਡੀ ਇਲਾਕੇ ਦੇ ਵਿੱਚ ਮੌਜੂਦ ਹੈਗੇ ਆ। ਇਸ ਵੇਲੇ ਜਿਹੜਾ ਮਾਹੌਲ ਹੈਗਾ ਬਹੁਤ ਸੁਖਾਵਾਂ ਹੈ, ਹਰ ਚਿਹਰਾ ਖਿੜਿਆ ਹੋਇਆ ਨਜ਼ਰ ਆ ਰਿਹਾ ਔਰ ਉੱਡੂ ਉੱਡੂ ਜਿਹੜਾ ਦਿਲ ਸਾਰਿਆਂ ਦਾ ਕਰਦਾ। ਮੇਰੇ ਨਾਲ ਇੱਕ ਛੋਟਾ ਜਿਹਾ ਬੱਚਾ ਬੇਬੀ ਆ, ਕਿਵੇਂ ਪੁੱਤ, ਕੀ ਨਾਂ ਤੇਰਾ?
शिवन्या।
ਕਿਵੇਂ ਚਾਚੇ ਨੇ ਗੋਲ ਕੀਤੇ ਫਿਰ ਅੱਜ?
बताओ ना,
ਜਿੱਤ ਗਿਆ ਚਾਚਾ? ਬੋਲ ਕੇ ਦੱਸ,
बोलो चाचू जीत, बताओ
गोल्डन।
मेरे चाचू जीत के, बोलो ना, बताओ कैसा लग रहा है आपको?
ਬੋਲੋ। Sukhjit ਚਾਚੂ जीत गए, बोल के बताओ।
मेरे सुप्रीत चाचू जी है, इनको गोल्ड खाई है और मेरे को इनको गोल्ड मेडल मिल गया है।
तो मिठाई खाई आपने? हाँ।
फिर ना मैं डांस कर सकूं।
ਤਾਂ ਬਿਲਕੁਲ ਇਸ ਵੇਲੇ ਜਿਹੜੀ ਖੁਸ਼ੀ ਦਾ ਮਾਹੌਲ ਜਿਹੜਾ ਰਾਮਾ ਮੰਡੀ ਦੇ ਇਲਾਕੇ ਦੇ ਵਿੱਚ ਮੌਜੂਦ ਆ ਔਰ ਹਰ ਚਿਹਰਾ ਖੁਸ਼ੀ ਨਾਲ ਖਿੜਿਆ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇੱਕ ਆਸ ਸੀਗੀ ਹਰੇਕ ਭਾਰਤੀ ਨੂੰ, ਖਾਸ ਕਰਕੇ ਉਹਨਾਂ ਦੇ ਮਾਪਿਆਂ ਨੂੰ ਇੱਕ ਆਸ ਸੀਗੀ ਕਿ ਵੀ ਮੇਰਾ ਪੁੱਤ ਜਿੱਤ ਕੇ ਆਵੇ, ਉਹਦੀ ਬ੍ਰਿਗੇਡ ਜਿਹੜੀ ਹੈਗੀ ਆ ਹਰਮਨਪ੍ਰੀਤ ਦੀ ਉਹ ਜਿੱਤ ਕੇ ਆਵੇ, ਤੇ ਇੱਕ ਜਿਹੜੀ ਆਸ ਸੀਗੀ ਉਸ ਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ। ਔਰ Sukhjit ਦੇ ਪਿਤਾ ਜਿਹੜੇ ਕਿ ਜਦੋਂ ਟੀਵੀ ਵੇਖ ਰਹੇ ਸੀਗੇ ਤੇ ਅੰਦਰ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ, ਮੱਥਾ ਟੇਕਦੇ ਹੋਏ ਨਜ਼ਰ ਆ ਰਹੇ ਸੀਗੇ, ਔਰ ਜਦੋਂ ਲਾਸਟ ਮੂਮੈਂਟ ਦੇ ਉੱਤੇ ਜਦੋਂ ਜਿੱਤ ਵੱਲ ਵਧ ਰਹੀ ਸੀ ਭਾਰਤੀ ਟੀਮ, ਤਾਂ ਉਦੋਂ ਬੈੱਡ ਤੋਂ ਇੱਕ ਇੱਕ ਉਤਰ ਕੇ ਤੇ ਭੰਗੜਾ ਵੀ ਪਾਇਆ ਇਹਨਾਂ ਨੇ।
ਹਾਂਜੀ, ਬਹੁਤ ਬਹੁਤ ਵਧੀਆ ਲੱਗਾ ਜੀ।
ਕਿਵੇਂ ਲੱਗਿਆ ਅੱਜ ਮੈਚ?
ਜਦੋਂ ਮੈਚ ਅੱਜ ਸ਼ੁਰੂ ਤੋਂ ਹੀ ਮੈਂ ਜਦੋਂ ਬੈਠੇ ਸੀ ਸਾਰੇ ਸਾਡੇ ਮੁਹੱਲੇ ਦੇ ਹੋਰ ਵੀ ਪਰਿਵਾਰਕ ਮੈਂਬਰ ਜਦੋਂ ਬੈਠੇ ਸੀਗੇ, ਤੇ ਇਹਨਾਂ ਦਾ ਜਿਹੜਾ ਮਤਲਬ ਕਿ 1-0 ਦਾ ਮਤਲਬ ਕਿ ਸਕੋਰ ਸੀਗਾ, ਤੇ ਸਟਾਰਟਿੰਗ ਦੇ ਵਿੱਚ, ਪਰ ਮੇਰਾ ਇੱਕ ਕੌਨਫੀਡੈਂਸ ਸੀਗਾ, ਮੈਨੂੰ ਉਸ ਅਕਾਲ ਪੁਰਖ ਤੇ ਭਰੋਸਾ ਸੀਗਾ ਕਿ ਇਹ ਭਾਰਤ ਜਿਹੜਾ ਸਾਡਾ, ਸਾਡੇ ਜਿਹੜੇ ਖਿਡਾਰੀ ਨੇ, ਇਹ ਜ਼ਰੂਰ ਆਪਣਾ ਵਧੀਆ ਖੇਡ ਦਾ ਪ੍ਰਦਰਸ਼ਨ ਕਰਕੇ ਇਹ ਮੈਚ ਦੀ ਜਿਹੜੀ ਜਿੱਤ ਹਾਸਲ ਕਰਨਗੇ। ਤੇ ਉਹ ਅੱਜ ਮੈਚ ਜਿੱਤੇ ਨੇ ਔਰ ਭਾਰਤ ਦੀ ਝੋਲੀ ਦੇ ਵਿੱਚ ਉਹਨਾਂ ਨੇ ਜਿਹੜਾ Bronze Medal ਜਿਹੜਾ ਕਿਹਾ ਵਾ, ਉਹ ਪਾਇਆ ਜੀ।
ਇੱਕ ਚੀਜ਼ ਮੈਂ ਅੰਦਰ ਦੇਖੀ, ਜਦੋਂ ਗੋਲ ਹੋ ਰਹੇ ਸੀਗੇ ਜਾਂ ਪੈਨਲਟੀ ਕਾਰਨਰ ਮਿਲਦੇ, ਤੁਹਾਡਾ ਦਿਲ ਬੜਾ ਧੜਕ ਰਿਹਾ ਸੀਗਾ ਬਹੁਤ ਤੇਜ਼ ਤੋਂ ਤੇਜ਼ ਗਤੀ ਨਾਲ।
ਮੇਰਾ ਦਿਲ ਧੜਕ ਨਹੀਂ ਰਿਹਾ ਸੀਗਾ, ਮੇਰੀ ਅੰਦਰੋਂ ਜਿਹੜੀ ਅਰਦਾਸ ਮੇਰੇ ਮਾਲਕ ਦੇ ਚਰਨਾਂ ਵਿੱਚ ਜਾ ਰਹੀ ਸੀ ਕਿ ਸੱਚੇ ਪਾਤਸ਼ਾਹ, ਵੀ ਜੇ ਉੱਥੋਂ ਖੁੰਝ ਗਏ ਨੇ ਤੇ ਇੱਥੇ ਪੂਰਾ ਕਰ ਦੇਵੋ। ਉਹ ਮੇਰੇ ਅੰਦਰ ਜਿਹੜੀ ਗੱਲ ਮਤਲਬ ਕਿ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਸੀਗੀ, ਉਹ ਮੇਰੀ ਉਹਨਾਂ ਨੇ ਸੁਣ ਲਈ ਤੇ ਉਹ ਅੱਜ ਪੂਰੀ ਉਹਨਾਂ ਨੇ ਕੀਤੀ।
ਹੁਣ ਜਿਗਰ ਦਾ ਟੋਟਾ ਆ ਰਿਹਾ ਹੈ, ਕਿਵੇਂ ਕਿਵੇਂ ਸਵਾਗਤ ਕਰਨਾ ਹੈ?
ਬਹੁਤ ਬਹੁਤ ਉਹਦਾ ਤੇ ਮਤਲਬ ਕਿ ਸਵਾਗਤ ਤੇ ਅੱਜ ਤੋਂ ਹੀ ਸ਼ੁਰੂ ਹੋ ਗਿਆ ਵਾ। ਉਹ ਜਦੋਂ ਆਵੇਗਾ ਫਿਰ ਉਹਦਾ ਬਹੁਤ ਨਿੱਘਾ ਢੋਲਾਂ ਦੇ ਨਾਲ ਤੇ ਡੱਗਿਆਂ ਦੇ ਨਾਲ।
ਯਾਨੀ ਕਿ ਜਿਹੜੀ ਅੱਜ ਕਮੀ ਰਹਿ ਗਈ ਢੋਲ ਦੇ ਭੰਗੜੇ ਦੀ, ਉਹ ਉਦਣ ਪੂਰੀ ਕਰਨੀ।
ਹਾਂਜੀ, ਪੂਰੀ ਪੂਰੀ ਉਦਣ ਹੋਵੇਗੀ ਜੀ, ਉਦਣ ਹੋਵੇਗੀ, ਪੂਰੀ ਹੋਵੇਗੀ ਉਦਣ। ਢੋਲ ਤੇ ਡੱਗਿਆਂ ਦੇ ਨਾਲ ਪੂਰਾ ਨਾਚ ਕੀਤਾ ਜਾਵੇਗਾ, ਮਹੱਲੇ ਦੇ ਵਿੱਚ ਕੀਤਾ ਜਾਵੇਗਾ ਉਹਨਾਂ ਦਾ ਨਿੱਘਾ।
ਜਾਣੀ ਦੱਸਣਾ ਆਇਆ ਪੰਜਾਬੀ ਕਿਵੇਂ ਸਵਾਗਤ ਕਰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਆਪਣੇ ਪੰਜਾਬੀਆਂ ਦਾ ਇੱਕ ਬਹੁਤ ਵਧੀਆ ਇਹ ਹੈਗਾ ਕਿ ਆਪਾਂ ਜਦੋਂ ਵੀ ਨਾਚ ਕਰਦੇ ਆ ਤੇ ਫਿਰ ਢੋਲ ਦੇ ਡੱਗੇ ਤੇ। ਹਾਂਜੀ।
ਤਾਂ ਬਿਲਕੁਲ ਮੈਂ ਇੱਕ ਤਸਵੀਰ ਦਿਖਾਉਣਾ ਚਾਹਾਂਗਾ। Sukhjit ਇਸ ਵੇਲੇ ਵੀਡੀਓ ਕਾਲਿੰਗ ਤੇ ਨਜ਼ਰ ਆਣਗੇ ਥੋੜੀ ਦੇਰ ਦੇ ਵਿੱਚ। ਹੁਣੀ ਉਹਨਾਂ ਦੀ ਵੀਡੀਓ ਕਾਲ ਆਈ ਸੀ, ਅਸੀਂ ਫਿਰ ਵੇਟ ਕਰ ਰਹੇ ਹਾਂ, ਵੇਟ ਕਰ ਰਹੇ ਹਾਂ, ਵੇਟ ਕਰ ਰਹੇ ਹਾਂ। Sukhjit ਮੈਚ ਖਤਮ ਕਰਨ ਤੋਂ ਬਾਅਦ ਆਪਣਾ ਜਿਹੜਾ ਉਹਨਾਂ ਦਾ ਰੂਮ ਹੁੰਦਾ, ਜਿੱਥੇ ਚੇਂਜਿੰਗ ਰੂਮ ਹੈਗਾ, ਉੱਥੇ ਪੁੱਜੇ ਨੇ। ਤਾਂ ਉੱਥੇ ਪੁੱਜ ਕੇ ਸਭ ਤੋਂ ਪਹਿਲਾਂ ਵੀਡੀਓ ਕਾਲ ਉਹਨਾਂ ਨੇ ਆਪਣੇ ਫਾਦਰ ਸਾਹਿਬ ਨੂੰ ਕੀਤੀ ਆ। ਜਲਦ ਹੀ ਉਹਨਾਂ ਦੀ ਕਾਲ ਦੁਬਾਰਾ ਆਏਗੀ, ਅਸੀਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਦੁਬਾਰਾ ਫਿਰ ਰੂਬਰੂ ਕਰਵਾਵਾਂਗੇ Sukhjit ਦੇ ਨਾਲ। ਤਾਂ ਬਿਲਕੁਲ ਇਸ ਵੇਲੇ ਜਿਹੜੀਆਂ ਤਸਵੀਰਾਂ ਜਲੰਧਰ ਦੇ Sukhjit ਹੋਰਾਂ ਦੇ ਘਰ ਦੀਆਂ ਨੇ ਤੇ ਲਗਾਤਾਰ ਜਿਹੜਾ ਅਸੀਂ ਲਾਈਵ ਥੋੜਾ ਜਿਹਾ ਉਹਨਾਂ ਦਾ ਪ੍ਰੋਗਰਾਮ ਵੀ ਦੇਖਿਆ ਹੈਗਾ, ਲਾਈਵ ਮੈਚ ਵੀ ਦੇਖਿਆ ਹੈਗਾ ਔਰ ਜਲਦ ਹੀ ਅਸੀਂ ਨਵੀਂ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਦੁਬਾਰਾ ਹੋਵਾਂਗੇ ਹਾਜ਼ਰ। ਤਾਂ ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।